ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਜੀ, ਇਹ ਵੀਡੀਓ ਦਾ ਟਾਈਟਲ ਹੈ, ਤੁਸੀਂ ਪੜ੍ਹ ਹੀ ਲਿਆ ਹੋਣਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਵੇਖੋ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਸਾਰੇ ਦੁੱਖ ਹੁੰਦੇ ਆ ਕਿ ਉਹ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ। ਆਪਾਂ ਕਦੇ ਕਦੇ ਖੁਦ ਹੀ ਥੱਕ ਹਾਰ ਕੇ ਕਹਿੰਦੇ ਆ ਕਿ ਆਪਾਂ ਨੂੰ ਆਦਤ ਬਣ ਜਾਂਦੀ ਹੈ, ਜਾਂ ਆਪਾਂ ਥੱਕ ਹਾਰ ਕੇ ਕਹਿੰਦੇ ਆ ਵੀ ਇਹਨਾਂ ਤੋਂ ਮੇਰਾ ਛੁਟਕਾਰਾ ਨਹੀਂ ਹੋਣਾ, ਇੱਕ ਬਸ ਮੇਰੀ ਲਾਈਫ ਦਾ ਇੱਕ ਹਿੱਸਾ ਹੀ ਬਣ ਗਿਆ, ਇਹ ਮੈਨੂੰ ਕਦੇ ਵੀ ਨਹੀਂ ਛੱਡਣਗੇ। ਤੇ ਮੈਂ ਤਾਂ ਸਾਰੀ ਉਮਰ ਆਈਂ ਦੁੱਖਾਂ 'ਚ ਹੀ ਲੰਘ ਗਈ, ਇੱਕ ਦਿਨ ਵੀ ਮੈਂ ਤਾਂ ਸੁੱਖ ਦਾ ਨਹੀਂ ਲਿਆ, ਜਾਂ ਮੈਂ ਇਸ ਘਰੇ ਆਈ ਹਾਂ ਬਸ ਮੈਂ ਤਾਂ ਉੱਦੇ ਦੀ ਆਈ ਦੁਖੀ ਹਾਂ, ਕਦੇ ਵੀ ਮੈਨੂੰ ਸੁੱਖ ਨਹੀਂ ਮਿਲਿਆਗਾ, ਕਦੇ ਵੀ ਮੈਨੂੰ ਸੁੱਖ ਨਹੀਂ ਮਿਲੂਗਾ, ਮੈਂ ਆਈਂ ਤੜਫਦੀ ਲੰਘੂ। ਇਸ ਤਰ੍ਹਾਂ ਆਪਾਂ ਨਾ ਕਈ ਵਾਰ ਬਹੁਤ ਸਾਰੀਆਂ ਸ਼ਿਕਾਇਤਾਂ ਕਰਦੇ ਹਾਂ, ਪਰਮਾਤਮਾ ਨਾਲ ਵੀ ਕਰਦੇ ਹਾਂ, ਆਪਾਂ ਆਪਣੇ ਨਾਲ ਵੀ ਕਰਦੇ ਹਾਂ, ਪਤਾ ਨਹੀਂ ਮੇਰੀ ਕਿਹੋ ਜਿਹੀ ਕਿਸਮਤ ਲਿਖਤੀ, ਮੈਂ ਦੁਨੀਆ ਹੱਸਦੀ ਖੇਡਦੀ ਹੈ, ਮੈਂ ਇੰਨਾ ਦੁਖੀ ਕਿਉਂ ਰਹਿੰਦੀ ਹਾਂ, ਮੈਂ ਐਂ ਕਿਉਂ ਹੁੰਦਾ, ਹੈ ਨਾ। ਵੀ ਇਹ ਕਈ ਵਾਰ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੁੱਖ ਆਉਂਦੇ ਰਹਿੰਦੇ ਆ। ਤੇ ਆਪਾਂ ਜਦੋਂ ਵੀ ਕੋਈ ਵੀ ਦੁੱਖ ਹੁੰਦਾ, ਸਭ ਤੋਂ ਪਹਿਲਾਂ ਹੁੰਦੀ ਸੇਵਾ। ਜੋ ਵੀ ਆਪਾਂ ਬੇਜ਼ੁਬਾਨ ਜਾਨਵਰਾਂ ਦੀ ਕਰਦੇ ਹਾਂ, ਬੇਜ਼ੁਬਾਨ ਪੰਛੀਆਂ ਦੀ ਸੇਵਾ ਕਰਦੇ ਹਾਂ, ਉਹ ਸਭ ਤੋਂ ਵੱਧ ਫਲ ਦਿੰਦੇ ਆ। ਹੁਣ ਆਪਾਂ ਵੇਖੋ ਘਰਾਂ ਦੇ ਵਿੱਚ ਸਹਿਜ ਪਾਠ ਵੀ ਕਰਾ ਲੈਂਦੇ ਹਾਂ, ਆਪਾਂ ਕਹਿੰਦੇ ਹਾਂ ਸਹਿਜ ਪਾਠ ਕਰਾ, ਫਿਰ ਵੀ ਘਰ ਦੇ ਵਿੱਚ ਸ਼ਾਂਤੀ ਨਹੀਂ ਹੋਈ। ਸਹਿਜ ਪਾਠ ਕਰਾ ਕੇ ਆਪਾਂ ਸੀਸਾਂ ਕਿਹਦੀਆਂ ਲਈਆਂ? ਕਿਸੇ ਦੀਆਂ ਨਹੀਂ ਲਈਆਂ। ਆਪਾਂ ਆਪਦੇ ਰਿਸ਼ਤੇਦਾਰਾਂ ਭੈਣਾਂ ਭਾਈਆਂ ਨੂੰ ਸੱਦਿਆ, ਸੱਦ ਕੇ ਆਪਾਂ ਚਲੋ ਆਪਾਂ ਭੋਗ ਪਾਇਆ, ਉਹਨਾਂ ਨੂੰ ਚਾਹ ਪਾਣੀ ਪਿਆ। ਉਹ ਤਾਂ ਹੁਣ ਦੇਖੋ ਜੀ ਘਰੋਂ ਖੁਦ ਹੀ ਰੱਜੇ ਹੁੰਦੇ ਆ, ਕੋਈ ਭੁੱਖੇ ਤਾਂ ਹੁੰਦੇ ਨਹੀਂ। ਜੇ ਆਪਾਂ ਉੱਥੇ ਗਰੀਬਾਂ ਲਈ ਲੰਗਰ ਲਾਉਂਦੇ, ਗਰੀਬਾਂ ਲਈ ਕੋਈ ਸੇਵਾ ਕਰਦੇ, ਫਿਰ ਆਪਾਂ ਨੂੰ ਸੀਸਾਂ ਮਿਲਦੀਆਂ। ਜਦੋਂ ਆਪਾਂ ਘਰ ਦੇ ਵਿੱਚ ਸਹਿਜ ਪਾਠ ਕਰਾਉਂਦੇ ਹਾਂ, ਆਪਾਂ ਜਦੋਂ ਵੀ ਬਾਬਾ ਜੀ ਵੇਖ ਗ੍ਰੰਥੀ ਸਿੰਘ ਆ ਕੇ ਪਾਠ ਪੜ੍ਹਦੇ ਆ ਤੇ ਆਪਣਾ ਹੁੰਦਾ ਵੀ ਸਹੀ ਟੀਚਾ ਆਪਾਂ ਇੱਕ ਜਾਣਾ ਬੈਠ ਕੇ ਪਾਠ ਜ਼ਰੂਰ ਸੁਣੇ। ਫਿਰ ਇਹ ਨਹੀਂ ਹੁੰਦਾ ਵੀ ਅੰਦਰ ਪਾਠ ਗ੍ਰੰਥੀ ਪਾਠ ਕਰ ਰਿਹਾ, ਆਪਾਂ ਬਾਹਰ ਆਪੋ ਆਪਦੇ ਕੰਮਾਂ ਦੇ ਵਿੱਚ ਰੁੱਝੇ ਹੋਏ ਆ। ਨਹੀਂ ਜੀ, ਇੱਕ ਸੁਬਾਹ ਸ਼ਾਮ ਜਦੋਂ ਵੀ ਗ੍ਰੰਥੀ ਸਿੰਘ ਆਪਣੇ ਘਰ ਦੇ ਵਿੱਚ ਪਾਠ ਕਰਨ ਆਉਂਦਾ, ਆਪਣਾ ਇੱਕ ਜਾਣਾ ਓਨਾ ਚਿਰ ਉੱਥੇ ਮੌਜੂਦ ਰਵੇ, ਇੱਕ ਜਾਣਾ ਹੀ ਬੈਠ ਜੇ, ਵੈਸੇ ਤਾਂ ਸਾਰੇ ਬਹਿ ਜਾਣ ਬਹੁਤ ਚੰਗਾ, ਪਰ ਇੱਕ ਤਾਂ ਬੈਠ ਕੇ ਸੁਣੇ ਸੁਣੇ। ਤੇ ਬਾਕੀ ਆਪਾਂ ਇੱਥੇ ਤੁਹਾਨੂੰ ਕੁਛ ਕੁ ਗੱਲਾਂ, ਕੁਛ ਕੁ ਉਪਾਅ ਦੱਸਦੇ ਹਾਂ ਵੀ ਜ਼ਿੰਦਗੀ ਦੇ ਜਦੋਂ ਦੁੱਖਾਂ ਦਾ ਅੰਤ ਹੀ ਨਾ ਹੋਵੇ, ਦੁੱਖ ਵਧੀ ਵਧੀ ਜਾਣ, ਤੇ ਉੱਥੇ ਆਪਾਂ ਕੀ ਕਰਨਾ ਜੀ। ਆਪਾਂ ਤੁਸੀਂ ਇਹ ਨਾ ਕਰਕੇ ਦੇਖਿਓ, ਇਹ ਕੋਈ ਵਹਿਮ ਭਰਮ ਨਹੀਂ, ਕੁਛ ਨਹੀਂ ਜੁੜਿਆ ਹੈਗਾ, ਇਹ ਇੱਕ ਹਕੀਕਤ ਹੈ, ਇਹ ਸੱਚਾਈ ਹੈ ਸਮੇਂ ਦੀ, ਠੀਕ ਹੈ ਜੀ। ਇਹ ਬਹੁਤ ਸਾਰੇ ਲੋਕਾਂ ਨੇ ਕੀਤਾ ਹੋਇਆ, ਕਾਫੀ ਲੋਕਾਂ ਨੂੰ ਸ਼ਾਂਤੀ ਮਿਲੀ ਹੈ ਜਿਹੜੇ ਸ਼ਰਧਾ ਨਾਲ ਕੀਤਾ ਸੀ ਤੇ ਕਰ ਰਹੇ ਆ। ਇੱਥੇ ਮੈਂ ਤੁਹਾਨੂੰ ਵੀ ਦੱਸਦੀ ਵੀ ਜੇ ਤੁਸੀਂ ਬਿਲਕੁਲ ਥੱਕ ਹਾਰ ਕੇ ਨਿਰਾਸ਼ ਹੋ ਗਏ ਕਿ ਮੇਰਾ ਹੁਣ ਬਸ ਮੇਰੀ ਤੇ ਜ਼ਿੰਦਗੀ ਆਈਂ ਲੰਘੂ, ਮੈਨੂੰ ਸੁੱਖ ਮਿਲਣਾ ਹੀ ਨਹੀਂ, ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹ ਕੰਮ ਕਰੋ, ਤੁਸੀਂ ਖੁਦ ਦੇਖੋਗੇ ਤੁਹਾਡੀ ਜ਼ਿੰਦਗੀ ਦੇ ਵਿੱਚ ਸਕੂਨ ਸ਼ੁਰੂ ਹੋਊਗਾ।
ਸਮੇਂ ਦੇ ਨਾਲ ਨਾਲ ਤੁਹਾਡਾ ਸਮਾਂ ਬਦਲ ਜੂ, ਮਾੜਾ ਸਮਾਂ ਨਿਕਲੂ ਤੇ ਚੰਗਾ ਸਮਾਂ ਆਊਗਾ। ਤੁਸੀਂ ਇੱਥੇ ਕੀ ਕਰਨਾ ਜੀ, ਜਿਵੇਂ ਹੁਣ ਗਰਮੀ ਆ ਗਈ, ਹੁਣ ਅੱਗੇ ਗਰਮੀ ਆ ਗਈ, ਤੁਸੀਂ ਹੁਣ ਜਿਵੇਂ ਆ ਵਿਸਾਖੀ ਆ ਰਹੀ ਹੈ, ਵਿਸਾਖੀ ਦੀ ਸੰਗਰਾਂਦ ਵਾਲੇ ਦਿਨ ਜਦੋਂ ਵੀ ਤੁਸੀਂ ਸੰਗਰਾਂਦ ਵਾਲੇ ਦਿਨ ਗੁਰੂ ਘਰੇ ਜ਼ਰੂਰ ਜਾਣਾ। ਜੇ ਕੋਈ ਨੇੜੇ ਤੁਹਾਡੇ ਤੀਰਥ ਸਥਾਨ ਆ ਜਿੱਥੇ ਮੇਲਾ ਭਰਦਾ ਹੋਵੇ, ਉੱਥੇ ਜਾਓ। ਤੇ ਉੱਥੇ ਕੀ ਹੁੰਦਾ ਜੀ, ਪੰਛੀ, ਸੌਰੀ, ਪਿੰਜਰਿਆਂ ਦੇ ਵਿੱਚ ਨਾ ਪੰਛੀ ਕੈਦ ਕਰੀ ਬੈਠੇ ਹੁੰਦੇ ਆ। ਤੁਸੀਂ ਉੱਥੇ ਕੀ ਕਰਨਾ, ਪੈਸੇ ਲੈ ਜਿੰਨੇ ਵੀ ਕੀਮਤ ਦਾ ਉਹ ਪੰਛੀ ਦਿੰਦਾ ਤੁਹਾਨੂੰ, ਆਪਦੇ ਨਾਲ ਵੇਖ ਮੁੱਲ ਭਾਅ ਆਪਾਂ ਜਿਹੜਾ ਕਰਦੇ ਆ ਕਰਕੇ, ਉਹ ਤੋਂ ਉਹ ਪੰਛੀ ਲੈ ਕੇ ਉਹਨੂੰ ਤੁਸੀਂ ਆਜ਼ਾਦ ਕਰਨਾ। ਇਹ ਤੁਸੀਂ ਕਰਨਾ ਸੰਗਰਾਂਦ ਵਾਲੇ ਦਿਨ, ਗਰਮੀ ਦੇ ਵਿੱਚ ਹੋਵੇ ਤਾਂ ਬਹੁਤ ਵਧੀਆ, ਕਿਉਂਕਿ ਵੇਖੋ ਉਹ ਇੱਕ ਕੈਦ ਹੁੰਦਾ ਹੈ, ਨਾ ਤਾਂ ਉਹ ਆਪਦੀ ਮਰਜ਼ੀ ਦਾ ਕਿਤੇ ਉੱਡ ਫਿਰ ਸਕਦਾ, ਨਾ ਉਹ ਮਰਜ਼ੀ ਦਾ ਖਾ ਪੀ ਸਕਦਾ। ਇਹ ਨਹੀਂ ਹੈਗੀ ਵੀ ਜਦੋਂ ਉਹਨੂੰ ਤੇਹ ਲੱਗਿਆ ਉਹਨੇ ਜਿੱਥੇ ਜੀਅ ਕਰਿਆ ਸੋਹਣਾ ਪਾਣੀ ਮਿਲਿਆ ਝਰਨੇ 'ਚ ਨਹਾਤਾ, ਪਾਣੀ ਪੀਤਾ। ਉਹ ਆਜ਼ਾਦੀ ਤਾਂ ਆਪਾਂ ਉਹਦੀ, ਉਹ ਆਜ਼ਾਦੀ ਤਾਂ ਪਿੰਜਰੇ ਵਾਲਾ ਭਾਈ ਆਪਣੇ ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ, ਲਾਲਚ ਦੀ ਖਾਤਰ ਖਤਮ ਕਰ ਦਿੰਦਾ ਉਹ ਆਜ਼ਾਦੀ ਉਹਦੀ, ਠੀਕ ਹੈ। ਨਾ ਤਾਂ ਕਿਤੇ ਵੇਖ ਪੰਛੀਆਂ ਨਾਲ ਵਿਚਾਰਾ ਅਸਮਾਨਾਂ 'ਚ ਉੱਡ ਸਕਦਾ, ਨਾ ਕਿਤੇ ਕੋਈ ਚਹਿਚਹਾ ਸਕਦਾ, ਨਾ ਕੋਈ ਮਰਜ਼ੀ ਦਾ ਕੁਛ ਵੀ ਖਾ ਪੀ ਨਹੀਂ ਸਕਦਾ। ਬਸ ਉਹ ਜਿਹੜਾ ਉਹਦੇ ਵੱਲੋਂ ਥੋੜ੍ਹਾ ਬਹੁਤਾ ਦਿੱਤਾ ਜਾਂਦਾ ਉਹੀ ਖਾ ਕੇ ਉੱਥੇ ਵਿਚਾਰਾ ਪਿੰਜਰੇ ਦੇ ਵਿੱਚ ਉਹ ਕੈਦ ਹੋਇਆ ਹੁੰਦਾ। ਸਭ ਤੋਂ ਵੱਡਾ ਪੁੰਨ ਹੈ ਜੀ ਜੇ ਤੁਸੀਂ ਉਹ ਪੰਛੀ ਖਰੀਦੋ, ਖਰੀਦ ਕੇ ਉਹਨੂੰ ਆਜ਼ਾਦ ਕਰ ਦਿਓ। ਇਸ ਤਰ੍ਹਾਂ ਕਰੋ, ਜੇ ਉਹਨੂੰ ਆਪਾਂ ਕਿਸੇ ਨੂੰ, ਕਿਸੇ ਬੇਜ਼ੁਬਾਨ ਪੰਛੀ, ਜੋ ਪੰਛੀ ਹੁੰਦੇ ਸਭ ਦੇ ਵਿੱਚ ਜੀ ਪਰਮਾਤਮਾ ਦਾ ਵਾਸ ਹੁੰਦਾ, ਸਭ ਦੇ ਵਿੱਚ ਰੱਬ ਵਸਦਾ। ਜੇ ਆਪਾਂ ਉਹਨੂੰ ਆਜ਼ਾਦ ਕਰਦੇ ਹਾਂ, ਉਹ ਖਬਰਾਂ ਤੁਹਾਨੂੰ ਕਿੰਨੀਆਂ ਕੁ ਅਸੀਸਾਂ ਦੇਊਗਾ ਤੇ ਦੁੱਖਾਂ ਤੋਂ ਉੱਤੋਂ ਤੁਸੀਂ ਵੀ ਆਜ਼ਾਦ ਹੋ ਜਾਓਗੇ। ਤੁਹਾਨੂੰ ਵੀ ਪਰਮਾਤਮਾ ਦੁੱਖਾਂ ਦੀ ਜਿਹੜੀ ਗੰਢੜੀ ਤੁਹਾਡੇ ਨਾਲ ਬੱਧੀ ਹੋਈ ਇਹਦੇ ਤੋਂ ਆਜ਼ਾਦ ਕਰ ਦੂ, ਤੁਸੀਂ ਵੀ ਸੁੱਖਾਂ ਦਾ ਸੋਹਣਾ ਸਕੂਨ ਭਰਿਆ ਜੀਵਨ ਬਤੀਤ ਕਰੋਗੇ। ਤੁਸੀਂ ਇੱਥੇ ਮੇਰੇ ਕਹਿਣ ਤੇ ਇੱਕ ਵਾਰੀ ਤੁਸੀਂ ਇਹ ਕੰਮ ਜ਼ਰੂਰ ਕਰਿਓ। ਜਦੋਂ ਤੁਸੀਂ ਹੁਣ ਮਾਘੀ ਦੀ ਸੰਗਰਾਂਦ ਆਊ, ਵਿਸਾਖੀ ਦੀ ਸੰਗਰਾਂਦ ਆਊਗੀ, ਤੁਸੀਂ ਇਸ ਦਿਨ ਇਹ ਕੰਮ ਕਰਿਓ। ਤੁਸੀਂ ਦੇਖੋਗੇ ਇਸ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਨੂੰ ਕਾਫੀ ਸਾਰਾ ਸਕੂਨ ਮਿਲੂ ਲੱਗ ਜੂ। ਤੁਹਾਨੂੰ ਖੁਦ ਨੂੰ ਵੀ ਲੱਗੂ ਵੀ ਹੁਣ ਥੋੜ੍ਹਾ ਜਿਹਾ ਨਾ ਮੈਨੂੰ ਸ਼ਾਂਤੀ ਮਿਲੀ ਹੈ ਮੇਰੇ ਮਨ ਨੂੰ ਥੋੜ੍ਹੀ ਬਹੁਤੀ। ਫਿਰ ਤੁਸੀਂ ਕੀ ਕਰਨਾ, ਅਗਲੀ ਸੰਗਰਾਂਦ ਨੂੰ ਫਿਰ ਤੁਸੀਂ ਘਰੋਂ ਬਾਹਰ ਕਿਤੇ ਜਾਣਾ। ਜਦੋਂ ਵੀ ਤੁਸੀਂ ਕਿਤੇ ਵੀ ਜਾਂਦੇ ਆ, ਤੁਹਾਨੂੰ ਕਿਤੇ ਵੀ ਕੋਈ ਪੰਛੀ ਕੈਦ ਕਰਿਆ ਪਿੰਜਰੇ ਦੇ ਵਿੱਚ ਮਿਲਦਾ ਨਾ, ਨਾਲ ਦੀ ਨਾਲ ਉਹਨੂੰ ਖਰੀਦੋ, ਖਰੀਦ ਕੇ ਉਹਨੂੰ ਅਸਮਾਨ 'ਚ ਉਡਾਉਣਾ ਸ਼ੁਰੂ ਕਰੋ। ਜਦੋਂ ਵੀ ਤੁਸੀਂ ਉਸਨੂੰ ਅਸਮਾਨ ਦੇ ਵਿੱਚ ਉਡਾਓਗੇ ਪੰਛੀ ਨੂੰ, ਦੇਖੋ ਕਈ ਪੰਛੀਆਂ ਦੇ ਵਿਚਾਰਿਆਂ ਦੇ ਖੰਭ ਹੀ ਕੁਤਰ ਰੱਖੇ ਹੁੰਦੇ ਆ ਕਿ ਉਹ ਉੱਡ ਹੀ ਨਹੀਂ ਸਕਦੇ ਹੁੰਦੇ। ਫਿਰ ਤੁਸੀਂ ਉਹਨੂੰ ਘਰੇ ਲਿਆ ਕੇ 2-4 ਦਿਨ ਸੇਵਾ ਕਰਕੇ ਖੁੱਲ੍ਹੇ ਅਸਮਾਨ ਦੇ ਵਿੱਚ ਹੀ ਰੱਖੋ, ਉਹ ਹੌਲੀ ਹੌਲੀ ਆਪਣੇ ਆਪ ਹੀ ਉੱਡਣਾ ਸਿੱਖ ਜੂਗਾ ਤੇ ਉੱਡ ਜੂਗਾ, ਠੀਕ ਹੈ ਨਾ। ਜੇ ਨਹੀਂ ਵੀ ਉੱਡਦਾ ਨਾ ਤਾਂ ਉਹਨੂੰ ਘਰੇ ਲਿਆਓ, 2-4 ਦਿਨ ਸੇਵਾ ਕਰੋ, ਉਹਨੂੰ ਦਰਖਤਾਂ 'ਤੇ ਬਹਾਓ, ਉਹਨੂੰ ਖੁੱਲ੍ਹੇ ਅਸਮਾਨ 'ਚ ਛੱਡੋ, ਉਹ ਥੋੜ੍ਹੇ ਦਿਨਾਂ ਬਾਅਦ ਹੀ ਉੱਡਣਾ ਸ਼ੁਰੂ ਕਰ ਦੂ ਤੇ ਉੱਡ ਜੂ। ਜਦੋਂ ਵੀ ਤੁਸੀਂ ਪੰਛੀ ਨੂੰ ਹੱਥ ਦੇ ਵਿੱਚ ਉਡਾਓਗੇ, ਤੁਸੀਂ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਧੰਨ ਗੁਰੂ ਰਾਮਦਾਸ ਮਹਾਰਾਜ, ਜਿਸ ਤਰ੍ਹਾਂ ਅੱਜ ਮੈਂ ਇਹ ਕੈਦ ਹੋਏ ਇੱਕ ਬੇਜ਼ੁਬਾਨ ਪੰਛੀ ਨੂੰ ਅਸਮਾਨ ਦੇ ਉੱਤੇ ਉਡਾ ਰਹੀ ਹਾਂ ਜਾਂ ਆਜ਼ਾਦ ਕਰ ਰਹੀ ਹਾਂ, ਮੇਰੇ ਦੁੱਖਾਂ ਤੋਂ ਮੈਨੂੰ ਆਜ਼ਾਦੀ ਦਿਵਾਓ, ਮੇਰੇ ਦੁੱਖਾਂ ਦਾ ਨਾਸ਼ ਕਰੋ, ਖਤਮ ਕਰੋ। ਮੈਂ ਵੀ ਸੁੱਖ ਤੇ ਸਕੂਨ ਭਰੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਮੈਨੂੰ ਵੀ ਦੁੱਖਾਂ ਤੋਂ ਮੁਕਤ ਕਰੋ। ਤੇ ਤੁਸੀਂ ਦੇਖੋਗੇ, ਤੁਸੀਂ 2 ਜਾਂ 3 ਵਾਰੀ ਇਸ ਤਰ੍ਹਾਂ ਕਰਨ ਨਾਲ ਹੀ ਤੁਸੀਂ ਦੇਖੋਗੇ ਤੁਹਾਡੇ ਸਾਰੇ ਦੁੱਖਾਂ ਦੇ ਉੱਤੇ ਬਹੁਤ ਖਾਤਮਾ ਹੋਊਗਾ, ਬਹੁਤ ਸਾਰਾ ਉਹਨਾਂ ਦੇ ਉੱਤੇ ਫਰਕ ਪਈ। ਤੁਸੀਂ ਸੁੱਖ ਖੁਦ ਨੂੰ ਤੁਹਾਨੂੰ ਮਹਿਸੂਸ ਹੋਣ ਲੱਗ ਜੂ ਕਿ ਹਾਂ, ਹੁਣ ਮੈਂ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਸਕੂਨ ਮਿਲਿਆ। ਗਰਮੀ ਗਰਮੀ ਦੇ ਵਿੱਚ ਦੇਖੋ, ਗਰਮੀ ਦੇ ਵਿੱਚ ਨਾ ਪਾਣੀ, ਉਹ ਤਾਂ ਹੁਣ ਆਪਦੀ ਲੋੜ ਜਦੋਂ ਜੀਅ ਕਰਦਾ ਉਦੋਂ ਪਾਣੀ ਧਰਦੇ ਹਨ। ਪੰਛੀ ਨੇ ਤਾਂ ਕਿੰਨੇ ਵਾਰੀ ਵਿਚਾਰੇ ਨੇ ਚੁੰਝ ਡੁਬੋਣੀ, ਨਹਾਉਣਾ, ਇਸ਼ਨਾਨ ਕਰਨਾ। ਵੀ ਤੁਸੀਂ ਵੇਖੇ ਹੋਵੋਗੇ ਪੰਛੀ ਝਰਨਿਆਂ 'ਚ ਬੈਠੇ ਨਹਾ ਰਹੇ ਆ, ਤੇ ਉੱਥੇ ਹੁਣ ਪਿੰਜਰਿਆਂ ਦੇ ਵਿੱਚ ਕੌਣ ਨਹਾਉਂਦਾ? ਉਹਦੀ ਸਾਰੀ ਆਜ਼ਾਦੀ ਖਤਮ ਕਰ ਦਿੰਦਾ, ਪਤਾ ਨਹੀਂ ਕਿੰਨਾ ਕੁ ਸਰਾਪ ਦੇਈ ਜਾਂਦਾ ਹੁੰਦਾ। ਤੇ ਜੇ ਤੁਸੀਂ ਆਜ਼ਾਦ ਕਰੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਖਾਤਮਾ ਹੋਊਗਾ ਤੇ ਤੁਹਾਨੂੰ ਸੁੱਖਾਂ ਬਹੁਤ ਸਾਰੀਆਂ ਅਸੀਸਾਂ ਦੇਊਗਾ, ਸੁੱਖਾਂ ਦੇ ਵਿੱਚ ਤੁਸੀਂ ਜਿਉਣਾ ਸ਼ੁਰੂ ਕਰ ਦਿਓਗੇ। ਤੁਸੀਂ ਗਰਮੀ ਗਰਮੀ ਦੇ ਵਿੱਚ ਜੇ 3 ਪੰਛੀ ਵੀ ਉਡਾਉਂਦੇ ਹੋ ਨਾ, ਤੇ ਤੁਹਾਨੂੰ 10 ਦੇ ਵਿੱਚੋਂ 30, 10 ਦੇ ਵਿੱਚੋਂ 3% ਤੁਹਾਨੂੰ ਸਕੂਨ ਮਿਲ ਜੂ, 3-4%। ਜਦੋਂ ਵੀ ਬਸ ਤੁਸੀਂ ਘਰੋਂ ਬਾਹਰ ਨਿਕਲਦੇ, ਤੁਸੀਂ ਕਦੋਂ ਵੀ ਦੇਖੋ ਵੀ ਪਿੰਜਰੇ 'ਚ ਆ ਪੰਛੀ, ਤੇ ਤੁਸੀਂ ਇੱਕ ਪੰਛੀ ਨਾਲ ਦੀ ਨਾਲ ਪੰਛੀ ਖਰੀਦਣਾ ਤੇ ਉਹਨੂੰ ਅਸਮਾਨ ਦੇ ਵਿੱਚ ਉਡਾਉਣਾ, ਨਹੀਂ ਉੱਡਦਾ ਉਹਨੂੰ ਘਰੇ ਲਿਆ ਕੇ ਉਡਾਉਣਾ, ਠੀਕ ਹੈ ਨਾ। ਜਦੋਂ ਤੁਹਾਡੇ ਘਰ ਦੇ ਵਿੱਚ ਉਡਾਰੀ ਮਾਰੂਗਾ ਤੇ ਤੁਹਾਡੇ ਦੁੱਖਾਂ ਨੂੰ ਦੂਰ ਹੀ ਲੈ ਜਾਊਗਾ। ਇਹ ਤੁਸੀਂ ਕਰਕੇ ਦੇਖਿਓ। ਜੋ ਆਪਾਂ ਉਹ ਗੱਲ ਦੱਸਦੇ ਹਾਂ ਜੋ ਬੀਤੀਆਂ ਹੋਣ, ਜੋ ਕਈਆਂ ਲੋਕਾਂ ਨੇ ਅਜਮਾਈਆਂ ਹੋਣ, ਉਹਨਾਂ ਨੂੰ ਸਕੂਨ ਮਿਲਿਆ ਹੋਊ, ਤੁਹਾਨੂੰ ਵੀ ਇਸੇ ਤਰ੍ਹਾਂ ਸਕੂਨ ਜ਼ਰੂਰ ਮਿਲੂਗਾ ਜੀ। ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। ਪਰਮਾਤਮਾ ਨੂੰ ਜ਼ਰੂਰ ਧਿਆਇਆ ਕਰੋ, ਸੁਬਾਹ ਸ਼ਾਮ ਆਪਣਾ ਪੂਜਾ ਪਾਠ ਆਪ ਜ਼ਰੂਰ ਕਰਿਆ ਕਰੋ ਜੀ। ਜੇ ਇਹ ਨਾ ਸੋਚਿਆ ਕਰੋ ਵੀ ਮੈਂ ਤਾਂ ਦੁਖੀ ਹਾਂ ਤੇ ਆਪਾਂ ਵੇਖ ਬਾਣੀ ਪੜ੍ਹਨੀ ਛੱਡ ਦਈਏ, ਨਹੀਂ ਜੀ, ਇਹ ਕਦੇ ਵੀ ਨਾ ਛੱਡੋ। ਤੇ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਆਪਣੀ ਜ਼ਿੰਦਗੀ 'ਚ ਆਉਂਦਾ ਹੀ ਰਹਿੰਦਾ ਹੈਗਾ। ਤੇ ਗੁਰਬਾਣੀ ਨੂੰ ਕਦੋਂ ਵੀ ਬੇਮੁਖ ਨਾ ਹੋ, ਜਿੰਨਾ ਵੀ ਸਮਾਂ ਮਿਲਦਾ, ਜਦੋਂ ਵੀ ਸਮਾਂ ਮਿਲਦਾ, ਨਹੀਂ ਵੀ ਸਮਾਂ ਮਿਲਦਾ, ਤੁਰੇ ਫਿਰਦੇ ਉਚਾਰਨ ਕਰੀ ਚੱਲਿਆ ਕਰੋ ਜੀ। ਮਨ ਦੇ ਵਿੱਚ ਗੁਰਮੰਤਰ, ਮੂਲ ਮੰਤਰ, ਚੌਪਈ ਸਾਹਿਬ ਜੀ ਦਾ ਪਾਠ ਜਿੰਨਾ ਵੀ ਤੁਹਾਨੂੰ ਠੀਕ ਲੱਗਦਾ, ਇਸ ਤਰ੍ਹਾਂ ਤੁਸੀਂ ਪਾਠ ਗੁਰਬਾਣੀ ਨਾਲ ਜ਼ਰੂਰ ਜੁੜਨਾ ਤੇ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੂ, ਤੁਹਾਡੇ ਤੋਂ ਦੁੱਖਾਂ ਦਾ ਖਾਤਮਾ ਜ਼ਰੂਰ ਕਰੂਗਾ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ, 100% ਮੈਂ ਗਰੰਟੀ ਕਰਦੀ ਹਾਂ ਕਿ ਤੁਹਾਡਾ ਦੁੱਖ ਖਤਮ ਹੋਣਗੇ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।